ਜਦੋਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਬਹੁਤ ਵੱਡੇ ਕੜਾਹੇ ਵਿੱਚ ਤੇਲ ਗਰਮ ਕਰਵਾ ਕੇ ਉਸ ਉਬਲਦੇ ਤੇਲ ਵਿੱਚ ਬਾਈ ਸੌ ਬੰਦਿਆਂ ਨੂੰ ਜਿਉਂਦਿਆਂ ਹੀ ਸੁੱਟ ਕੇ ਸਾੜ ਦਿੱਤਾ ਸੀ। ਦੋਸਤੋ, ਅੱਜ ਬਹੁਤ ਘੱਟ ਸਿੱਖ ਇਸ ਇਤਿਹਾਸ ਬਾਰੇ ਜਾਣਦੇ ਹੋਣਗੇ, ਜਦੋਂ ਦਸਵੇਂ ਪਾਤਸ਼ਾਹ ਨੇ ਬਾਈ ਸੌ ਮਸੰਦਾਂ ਨੂੰ ਇਸ ਤਰੀਕੇ ਦੇ ਨਾਲ ਗਰਮ ਉਬਲਦੇ ਤੇਲ ਵਿੱਚ ਸੁੱਟ ਕੇ ਸਾੜ ਦਿੱਤਾ। ਕੌਣ ਸਨ ਇਹ ਮਸੰਦ? ਐਸਾ ਇਹਨਾਂ ਨੇ ਕੀ ਗੁਨਾਹ ਕੀਤਾ, ਕੀ ਐਸਾ ਪਾਪ ਕੀਤਾ ਕਿ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੰਨੀ ਕਰੂਰਤਾ ਦੇ ਨਾਲ ਸਾੜ ਕੇ ਮਾਰਿਆ? ਇਹ ਸਾਖੀ ਕਿਸ ਵੇਲੇ ਦੀ ਹੈ? ਜਾਣਦੇ ਹਾਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅਤੇ ਇਸ ਇਤਿਹਾਸ ਬਾਰੇ। ਪਰ ਉਸ ਤੋਂ ਪਹਿਲਾਂ ਆਪ ਸਭ ਨੂੰ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਕਿ ਇਹ ਮਸੰਦ ਕੌਣ ਹੁੰਦੇ ਸਨ ਤੇ ਸਿੱਖ ਧਰਮ ਵਿੱਚ ਮਸੰਦ ਪ੍ਰਥਾ ਕਦੋਂ ਅਤੇ ਕਿਸ ਨੇ ਸ਼ੁਰੂ ਕੀਤੀ ਸੀ, ਤਾਂ ਜਿਸ ਵੇਲੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਗੁਰਤਾ ਗੱਦੀ ਸੌਂਪਦੇ ਹਨ, ਤਾਂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸਿੱਖੀ ਦੇ ਪ੍ਰਚਾਰ ਵਾਸਤੇ ਉਦੋਂ ਪੂਰੇ ਭਾਰਤ ਦੇ ਬਾਈ ਰਾਜਾਂ ਵਿੱਚ ਇੱਕ ਬਾਈ ਮੰਜੀਆਂ ਸਥਾਪਿਤ ਕਰਦੇ ਹਨ। ਇਹਨਾਂ ਬਾਈ ਮੰਜੀਆਂ ਦੇ ਮੁਖੀ ਉਹਨਾਂ ਸਿੱਖਾਂ ਨੂੰ ਬਣਾਇਆ ਗਿਆ ਜੋ ਸਿੱਖੀ ਰਹਿਤ ਦੇ ਪੂਰੇ ਪੱਕੇ ਧਾਰਨੀ ਸਨ। ਇਹਨਾਂ ਬਾਈ ਮੰਜਿਆਂ ਦੇ ਅਹੁਦੇਦਾਰ ਸਿੱਖਾਂ ਦੀ ਜ਼ਿੰਮੇਵਾਰੀ ਲਾਈ ਗਈ ਕਿ ਉਹ ਆਪਣੇ ਆਪਣੇ ਇਲਾਕਿਆਂ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਅਤੇ ਪ੍ਰਸਾਰ ਕਰਨ। ਇਹਨਾਂ ਅਹੁਦੇਦਾਰਾਂ ਵਿੱਚ ਕਈ ਹਿੰਦੂ ਤੇ ਕਈ ਮੁਸਲਮਾਨ ਵੀ ਸ਼ਾਮਲ ਸਨ। ਫਿਰ ਜਦੋਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਗੁਰਤਾ ਗੱਦੀ ਤੇ ਸੁਭਾਏਮਾਨ ਹੁੰਦੇ ਹਨ, ਤਾਂ ਇਹਨਾਂ ਬਾਈ ਮੰਜੀਆਂ ਦੀ ਗਿਣਤੀ ਵੱਧ ਕੇ ਬਵੰਜਾ ਹੋ ਜਾਂਦੀ ਹੈ। ਮੰਜੀਆਂ ਤੇ ਬੈਠੇ ਇਹ ਸਿੱਖ ਇੱਕ ਹਿਸਾਬ ਦੇ ਨਾਲ ਅੱਜ ਦੇ ਸਿੱਖ ਪ੍ਰਚਾਰਕਾਂ ਵਰਗੇ ਹੀ ਹੁੰਦੇ ਸਨ ਤੇ ਇਹਨਾਂ ਨੂੰ ਹੀ ਮਸੰਦ ਕਿਹਾ ਜਾਂਦਾ ਸੀ, ਕਿਉਂਕਿ ਮੰਜੀ ਦਾ ਫਾਰਸੀ ਭਾਸ਼ਾ ਦੇ ਵਿੱਚ ਅਰਥ ਹੁੰਦਾ ਹੈ ਮਸਨਦ, ਜਿਸ ਦਾ ਮਤਲਬ ਕਿ ਜਿਹੜਾ ਬੰਦਾ ਮਸਨਦ ਜਾਂ ਆਮ ਸੰਗਤ ਤੋਂ ਥੋੜਾ ਉੱਤੇ ਬੈਠਾ ਹੋਵੇ ਉਹ ਮਸੰਦ ਅਖਵਾਉਂਦਾ ਹੈ। ਗੁਰੂ ਅਮਰਦਾਸ ਜੀ ਦੇ ਸਮੇਂ ਤੋਂ ਸ਼ੁਰੂ ਹੋਈ ਮਸੰਦ ਆਪਣੇ ਆਪਣੇ ਇਲਾਕਿਆਂ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰਦੇ ਹੁੰਦੇ ਸਨ ਤੇ ਆਮ ਸਿੱਖ ਜਿਹੜੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਨਹੀਂ ਕਿਤੇ ਜਾ ਸਕਦੇ ਸਨ, ਉਹ ਆਪਣੀ ਭੇਟਾ ਵੀ ਇਹਨਾਂ ਮਸੰਦਾਂ ਨੂੰ ਹੀ ਫੜਾ ਦਿੰਦੇ ਸਨ ਤੇ ਇਹ ਮਸੰਦ ਉਸ ਭੇਟਾ ਨੂੰ ਅੱਗੇ ਗੁਰੂ ਸਾਹਿਬ ਕੋਲ ਪਹੁੰਚਦੀ ਕਰ ਦਿੰਦੇ। ਹਰ ਸਾਲ ਵਿਸਾਖੀ ਦੇ ਤਿਉਹਾਰ ਤੇ ਸਾਰੇ ਮਸੰਦ ਆਪਣੇ ਆਪਣੇ ਇਲਾਕਿਆਂ ਵਿੱਚੋਂ ਸੰਗਤ ਨੂੰ ਇਕੱਠਿਆਂ ਕਰਕੇ ਸ੍ਰੀ ਗੋਇੰਦਵਾਲ ਸਾਹਿਬ ਲੈ ਕੇ ਆਉਂਦੇ। ਸਮਾਂ ਇਸੇ ਤਰੀਕੇ ਬੀਤਦਾ ਰਹਿੰਦਾ ਏ ਤੇ ਇਹ ਮਸੰਦ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਦੇ ਸਮੇਂ ਵੀ ਆਪਣੇ ਇਸੇ ਤਰੀਕੇ ਦੇ ਨਾਲ ਸੇਵਾ ਨਿਭਾਉਂਦੇ ਰਹਿੰਦੇ ਹਨ। ਪਰ ਜਿਸ ਵੇਲੇ ਸ੍ਰੀ ਗੁਰੂ ਹਰਿ ਰਾਏ ਸਾਹਿਬ ਗੁਰਤਾ ਗੱਦੀ ਤੇ ਸੁਭਾਏਮਾਨ ਹੁੰਦੇ, ਤਾਂ ਉਦੋਂ ਤੋਂ ਹੀ ਇਹਨਾਂ ਮਸੰਦਾਂ ਵਿੱਚ ਕੁਝ ਕੁ ਗੜਬੜੀ ਕਰਨ ਲੱਗ ਪੈਂਦੇ ਹਨ। ਇਹਨਾਂ ਵਿੱਚ ਕਈਆਂ ਨੇ ਤਾਂ ਗੁਰੂ ਸਾਹਿਬ ਵਾਂਗ ਹੀ ਆਪਣੀ ਪੂਜਾ ਕਰਾਉਣੀ ਸ਼ੁਰੂ ਕਰ ਦਿੱਤੀ ਸੀ ਤੇ ਆਪਣੇ ਵੱਖੋ ਵੱਖਰੇ ਡੇਰੇ ਸਥਾਪਿਤ ਕਰ ਲਏ ਸਨ। ਜਦੋਂ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੋਤੀ ਜੋਤ ਸਮਾ ਜਾਂਦੇ, ਤਾਂ ਪਿੱਛੋਂ ਬਾਬਾ ਰਾਮ ਰਾਏ ਕੁਝ ਮਸੰਦਾਂ ਨੂੰ ਆਪਣੇ ਨਾਲ ਜੋੜ ਲੈਂਦਾ ਏ। ਇਸੇ ਤਰੀਕੇ ਦੇ ਨਾਲ ਕੁਝ ਮਸੰਦ ਧੀਰਮਲ ਦੇ ਨਾਲ ਜਾ ਕੇ ਜੁੜ ਜਾਂਦੇ ਹਨ।
ਉਸ ਵਕਤ ਇਹਨਾਂ ਮਸੰਦਾਂ ਦਾ ਇੰਨਾ ਦਿਮਾਗ ਖਰਾਬ ਹੋ ਜਾਂਦਾ ਕਿ ਇਹ ਸੰਗਤ ਇਕੱਠੀ ਕਰਕੇ ਉਪਦੇਸ਼ ਦੇਣ ਲੱਗ ਪੈਂਦੇ ਕਿ ਅਸੀਂ ਜਿਸ ਨੂੰ ਵੀ ਚਾਹੀਏ ਉਸੇ ਆਮ ਬੰਦੇ ਨੂੰ ਵੀ ਭਾਵੇਂ ਗੁਰੂ ਬਣਾ ਸਕਦੇ ਹਾਂ। ਸਿੱਖਾਂ ਦੇ ਗੁਰੂ ਦੀ ਚੋਣ ਕਰਨੀ ਸਿਰਫ ਸਾਡੇ ਹੱਥਾਂ ਵਿੱਚ ਹੀ ਹੈ। ਇੱਕ ਵਾਰ ਸ੍ਰੀ ਗੁਰੂ ਹਰਿ ਰਾਏ ਸਾਹਿਬ ਇੱਕ ਪਹਾੜੀ ਦੀ ਚੋਟੀ ਤੇ ਚੜ੍ਹ ਕੇ ਅਚਨਚੇਤ ਹੀ ਇੱਕ ਪਾਸੇ ਵੱਲ ਕਿੰਨਾ ਸਮਾਂ ਦੇਖਦੇ ਰਹਿੰਦੇ। ਜਦੋਂ ਸੰਗਤ ਗੁਰੂ ਸਾਹਿਬ ਤੋਂ ਅਜਿਹਾ ਕਰਨ ਪਿੱਛੇ ਦਾ ਕਾਰਨ ਪੁੱਛਦੀ ਹੈ ਤਾਂ ਗੁਰੂ ਹਰਿ ਰਾਏ ਸਾਹਿਬ ਫਰਮਾਉਂਦੇ ਹਨ ਕਿ ਅਸੀਂ ਦੇਖ ਰਹੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੱਲੋਂ ਬਣਾਇਆ ਸਿੱਖੀ ਦਾ ਜਹਾਜ਼ ਅੱਜ ਹੌਲੀ-ਹੌਲੀ ਟੁੱਟ ਰਿਹਾ ਏ। ਸੰਗਤ ਥੋੜ੍ਹਾ ਹੈਰਾਨ ਹੋ ਕੇ ਪੁੱਛਦੀ ਕਿ ਮਹਾਰਾਜ, ਫੇਰ ਇਸ ਜਹਾਜ਼ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਕਿਸ ਦੀ ਹੈ? ਤਾਂ ਇਸ ਦੇ ਜਵਾਬ ਵਿੱਚ ਸ੍ਰੀ ਗੁਰੂ ਹਰਿ ਰਾਏ ਸਾਹਿਬ ਉੱਤਰ ਦਿੰਦੇ ਹਨ ਕਿ ਗੁਰੂ ਨਾਨਕ ਪਾਤਸ਼ਾਹ ਦੇ ਇਸ ਟੁੱਟਦੇ ਜਾ ਰਹੇ ਜਹਾਜ਼ ਨੂੰ ਹੁਣ ਅਸੀਂ ਦਸਵੇਂ ਜਾਮੇ ਵਿੱਚ ਜਾ ਕੇ ਇਕੱਠਿਆ ਕਰਾਂਗੇ। ਉਸ ਵਕਤ ਇਹਨਾਂ ਮਸੰਦਾਂ ਨੇ ਆਪਣੀ ਸੁੱਖ ਸਹੂਲਤ ਦੇ ਹਿਸਾਬ ਦੇ ਨਾਲ ਸਿੱਖ ਧਰਮ ਵਿੱਚ ਵੰਡੀਆਂ ਪਾ ਦਿੱਤੀਆਂ ਸਨ। ਇਹਨਾਂ ਵਿੱਚ ਕੁਝ ਰਾਮ ਰਾਏ ਨੂੰ ਗੁਰੂ ਬਣਾ ਕੇ ਪੂਜਣ ਲੱਗ ਪਏ, ਕੁਝ ਧੀਰਮਲ ਨੂੰ ਤੇ ਕਈ ਮਸੰਦ ਪ੍ਰਿਥੀ ਚੰਦ ਦੇ ਪਰਿਵਾਰ ਨਾਲ ਜਾ ਕੇ ਜੁੜ ਗਏ ਸਨ। ਇਸ ਤਰ੍ਹਾਂ ਇਹਨਾਂ ਮਸੰਦਾਂ ਨੇ ਕੁਝ ਸਿੱਖ ਸੰਗਤ ਨੂੰ ਗੁੰਮਰਾਹ ਕਰਕੇ ਆਪਣੇ ਪਿੱਛੇ ਲਗਾ ਲਿਆ ਸੀ। ਸਮਾਂ ਫੇਰ ਅੱਗੇ ਬੀਤਦਾ ਤੇ ਸਿੱਖ ਧਰਮ ਦੀ ਗੁਰਤਾ ਗੱਦੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਸ ਆਉਂਦੀ ਹੈ, ਪਰ ਉਦੋਂ ਤੱਕ ਇਹ ਸਾਰੇ ਦੇ ਸਾਰੇ ਮਸੰਦ ਹੀ ਇੱਕ ਦੂਜੇ ਵੱਲ ਵੇਖ ਕੇ ਭ੍ਰਸ਼ਟ ਹੋ ਚੁੱਕੇ ਸਨ। ਇੱਕ ਵਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਧਮਤਾਨ ਸਾਹਿਬ ਦੇ ਇੱਕ ਦੱਗੂ ਨਾਮ ਦੇ ਮਸੰਦ ਨੂੰ ਪੈਸੇ ਦਿੱਤੇ ਕਿ ਉਹ ਸੰਗਤਾਂ ਦੇ ਪੀਣ ਵਾਸਤੇ ਪਾਣੀ ਦਾ ਉੱਥੇ ਇੱਕ ਖੂਹ ਲਵਾਵੇ, ਪਰ ਉਹ ਹੰਕਾਰਿਆ ਹੋਇਆ ਦੱਗੂ ਮਸੰਦ ਉਹਨਾਂ ਪੈਸਿਆਂ ਨਾਲ ਆਪਣੀ ਜ਼ਮੀਨ ਵਿੱਚ ਹੀ ਇੱਕ ਖੂਹ ਬਣਾ ਲੈਂਦਾ, ਜੋ ਪੈਸੇ ਨੌਵੇਂ ਪਾਤਸ਼ਾਹ ਜੀ ਨੇ ਦਿੱਤੇ ਸਨ। ਪਰ ਫਿਰ ਅਕਾਲ ਪੁਰਖ ਦੀ ਐਸੀ ਖੇਡ ਵਰਤਦੀ ਹੈ ਕਿ ਉਹ ਖੂਹ ਜਦੋਂ ਬਣਾਉਣਾ ਸ਼ੁਰੂ ਕੀਤਾ ਗਿਆ ਤਾਂ ਉਹ ਹੇਠਾਂ ਹੀ ਨਹੀਂ ਗਿਆ। ਦੂਰ ਦੂਰ ਤੋਂ ਦੱਗੂ ਮਸੰਦ ਨੇ ਮਿਸਤਰੀ ਬੁਲਾਏ, ਪਰ ਉਹ ਖੂਹ ਹੇਠਾਂ ਪਾਣੀ ਦੇ ਪੱਤਣ ਤੱਕ ਪਹੁੰਚਿਆ ਹੀ ਨਹੀਂ। ਅੱਜ ਵੀ ਇਹ ਖੂਹ ਉਸੇ ਤਰੀਕੇ ਦੇ ਨਾਲ ਹੀ ਗੁਰਦੁਆਰਾ ਧਮਤਾਨ ਸਾਹਿਬ ਤੋਂ ਥੋੜ੍ਹੀ ਦੂਰ ਉਸੇ ਤਰੀਕੇ ਦੇ ਨਾਲ ਖੜਾ ਹੋਇਆ ਹੈ। ਅਜਿਹੀਆਂ ਹੋਰ ਵੀ ਕਈ ਤਰ੍ਹਾਂ ਦੀਆਂ ਨੀਚ ਹਰਕਤਾਂ ਇਹ ਮਸੰਦ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਕਰਨ ਲੱਗ ਪਏ ਸਨ। ਇੱਕ ਵਾਰ ਇੱਕ ਮਸੰਦ ਗੁਰੂ ਘਰ ਦੀ ਇੱਕ ਦਾਸੀ ਨੂੰ ਹੀ ਆਪਣੇ ਘਰ ਵਿੱਚ ਕੈਦ ਕਰਕੇ ਆਪਣੀ ਰਖੈਲ ਬਣਾ ਕੇ ਰੱਖ ਲੈਂਦਾ ਏ। ਏਦਾਂ ਕਰਦਿਆਂ ਕਰਦਿਆਂ ਸਮਾਂ ਅੱਗੇ ਬੀਤਦਾ ਤੇ ਹੁਣ ਸਮਾਂ ਆਉਂਦਾ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰਤਾ ਗੱਦੀ ਉੱਤੇ ਸੁਭਾਏਮਾਨ ਹੁੰਦੇ ਹਨ, ਪਰ ਉਸ ਵੇਲੇ ਤੱਕ ਇਹ ਸਾਰੇ ਦੇ ਸਾਰੇ ਮਸੰਦ ਹੀ ਸੰਗਤ ਵੱਲੋਂ ਮਿਲੇ ਮੁਫਤ ਦੇ ਪੈਸੇ ਕਾਰਨ ਅੱਤ ਦਰਜੇ ਦੇ ਭ੍ਰਸ਼ਟ ਅਤੇ ਅੱਤ ਦਰਜੇ ਦੇ ਨੀਚ ਬਣ ਚੁੱਕੇ ਸਨ। ਜਿਸ ਵੇਲੇ ਨੌ ਸਾਲ ਦੀ ਉਮਰ ਵਿੱਚ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਦਿੱਲੀ ਸ਼ਹੀਦੀ ਦੇਣ ਵਾਸਤੇ ਤੋਰਦੇ, ਤਾਂ ਉਸ ਵਕਤ ਇਹਨਾਂ ਮਸੰਦਾਂ ਵੱਲੋਂ ਸੰਗਤ ਵਿੱਚ ਪ੍ਰਚਾਰਿਆ ਗਿਆ ਕਿ ਇਹ ਬਾਲ ਗੁਰੂ ਗੋਬਿੰਦ ਰਾਏ ਤਾਂ ਅਜੇ ਬਹੁਤ ਨਿਆਣਾ ਏ, ਅਸਲੀ ਗੁਰੂ ਤੁਹਾਡੇ ਅਸੀਂ ਹਾਂ, ਜੇ ਅਸੀਂ ਨਾ ਹੋਈਏ ਤਾਂ ਦੁਨੀਆ ਤੋਂ ਸਿੱਖੀ ਕਦੋਂ ਦੀ ਖਤਮ ਹੋ ਜਾਵੇਗੀ। ਹੰਕਾਰੇ ਹੋਏ ਇਹਨਾਂ ਦੁਸ਼ਟ ਮਸੰਦਾਂ ਨੇ ਉਦੋਂ ਤੱਕ ਗੁਰੂ ਘਰਾਂ ਵਿੱਚ ਹੀ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਇੰਨਾ ਹੀ ਨਹੀਂ, ਇਹ ਦੁਸ਼ਟ ਆਮ ਸਿੱਖ ਸੰਗਤ ਨੂੰ ਸ਼ਰੇਆਮ ਲੁੱਟਦੇ ਤੇ ਉਹਨਾਂ ਤੇ ਰੱਜ ਕੇ ਜ਼ੁਲਮ ਢਾਉਂਦੇ। ਆਖਿਰਕਾਰ ਸਾਰੀ ਸਿੱਖ ਸੰਗਤ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸ ਇਕੱਠੀ ਹੋ ਕੇ ਇਹਨਾਂ ਦੁਸ਼ਟ ਮਸੰਦਾਂ ਦੀਆਂ ਸ਼ਿਕਾਇਤਾਂ ਲੈ ਕੇ ਜਾਂਦੀ ਹੈ। ਸਾਰੀਆਂ ਸ਼ਿਕਾਇਤਾਂ ਨੂੰ ਵਾਰੀ-ਵਾਰੀ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲੱਗੇ ਦਰਬਾਰ ਵਿੱਚ ਫਰਮਾਉਂਦੇ ਹਨ ਕਿ ਮੈਨੂੰ ਤੁਸੀਂ ਮਸੰਦਾਂ ਦੀ ਨਕਲ ਕਰਕੇ ਦਿਖਾਓ ਕਿ ਇਹ ਦੁਸ਼ਟ ਕਿਹੋ ਜਿਹੇ ਕੰਮ ਕਰ ਰਿਹਾ ਆ। ਉਸ ਵਕਤ ਗੁਰੂ ਸਾਹਿਬ ਦੇ ਹੁਕਮ ਤੇ ਦਰਬਾਰ ਵਿੱਚ ਆਮ ਨਕਲਚੀ ਭੰਡਾਂ ਨੂੰ ਬੁਲਾਇਆ ਜਾਂਦਾ ਹੈ ਕਿ ਤੁਸੀਂ ਮਸੰਦਾਂ ਦੀ ਨਕਲ ਕਰਕੇ ਵਿਖਾਓ। ਇਹ ਜੋ ਨਕਲਚੀ ਦਰਬਾਰ ਵਿੱਚ ਆਏ ਸਨ, ਇਹ ਗੁਰੂ ਸਾਹਿਬਾਂ ਪਾਸੋਂ ਪੰਦਰਾਂ ਦਿਨਾਂ ਦੀ ਮੋਹਲਤ ਮੰਗਦੇ ਹਨ ਕਿ ਅਸੀਂ ਤੁਹਾਨੂੰ ਪੰਦਰਾਂ ਦਿਨਾਂ ਬਾਅਦ ਮਸੰਦਾਂ ਦੀ ਨਕਲ ਕਰਕੇ ਦਿਖਾਵਾਂਗੇ। ਪੰਦਰਾਂ ਦਿਨ ਬੀਤ ਜਾਂਦੇ ਤੇ ਹੁਣ ਅਖੀਰਲੇ ਦਿਨ ਫਿਰ ਉਹਨਾਂ ਨਕਲਚੀਆਂ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਮਣੇ ਅਖਾੜਾ ਲਗਾ ਕੇ ਮਸੰਦਾਂ ਦੀ ਨਕਲ ਕਰਨ ਦਾ ਇੱਕ ਨਾਟਕ ਖੇਡਿਆ ਜਾਂਦਾ। ਇਸ ਨਾਟਕ ਵਿੱਚ ਇੱਕ ਕਾਫੀ ਮੋਟੇ ਭਾਰੇ ਸਰੀਰ ਦਾ ਭੰਡ ਲੰਮੀ ਸਾਰੀ ਦਾੜ੍ਹੀ ਲਗਾ ਕੇ ਸਿਰ ਤੇ ਵੱਡੀ ਸਾਰੀ ਪੱਗ ਬੰਨ੍ਹ ਕੇ ਮਸੰਦ ਬਣਦਾ ਹੈ। ਉਸਨੇ ਲਾਲ ਸੂਹੇ ਰੰਗ ਦਾ ਲੰਮਾ ਸਾਰਾ ਚੋਲਾ ਪਾ ਕੇ ਆਪਣੇ ਦੋਹਾਂ ਹੱਥਾਂ ਵਿੱਚ ਸੋਨੇ ਦੇ ਕੜੇ ਪਾ ਲਏ ਤੇ ਗਲ ਦੇ ਵਿੱਚ ਮੋਤੀਆਂ ਦੀ ਮਾਲਾ ਪਾ ਲਈ। ਇਹ ਸਾਰਾ ਕੁਝ ਪਹਿਨ ਕੇ ਉਹ ਇੱਕ ਵਧੀਆ ਘੋੜੀ ਉੱਤੇ ਬੈਠ ਗਿਆ ਤੇ ਨਾਲ ਆਪਣਾ ਇੱਕ ਨੌਕਰ ਬਣਾ ਕੇ ਤੋਰ ਲਿਆ। ਇੰਨਾ ਹੀ ਨਹੀਂ, ਉਸ ਮਸੰਦ ਬਣੇ ਭੰਡ ਨੇ ਨਾਲ ਇੱਕ ਬਹੁਤ ਖੂਬਸੂਰਤ ਕੰਜਰੀ ਵੀ ਲੈ ਲਈ, ਕਿਉਂਕਿ ਉਸ ਵਕਤ ਅਸਲੀ ਵਾਲੇ ਮਸੰਦ ਵੀ ਇਦਾਂ ਹੀ ਕਰਦੇ ਹੁੰਦੇ ਸਨ। ਅਸਲੀ ਮਸੰਦ ਵੀ ਆਪਣੇ ਮਨ ਪਰਚਾਵੇ ਵਾਸਤੇ ਆਪਣੇ ਨਾਲ ਇੱਕ ਵੇਸਵਾ ਨੂੰ ਰੱਖਦੇ ਹੁੰਦੇ ਸਨ। ਇਹ ਸਾਰੀ ਤਿਆਰੀ ਕਰਕੇ ਇਹ ਨਕਲਚੀਆ ਭੰਡ ਅਸਲੀ ਮਸੰਦ ਬਣ ਕੇ ਇੱਕ ਗਰੀਬ ਜਿਹੇ ਸਿੱਖ ਦੇ ਘਰ ਵਿੱਚ ਜਾਂਦਾ ਏ ਤੇ ਉੱਚੀ ਸਾਰੀ ਆਵਾਜ਼ ਮਾਰਦਾ ਏ ਕਿ ਉਹ ਗੁਰੂ ਮਾਰਿਆ, ਇੱਧਰ ਆ। ਅੱਗੇ ਉਹ ਵਿਚਾਰਾ ਗਰੀਬ ਸਿੱਖ ਡਰਦਾ ਮਾਰਾ ਕੰਬਦਾ ਹੋਇਆ ਮਸੰਦ ਦੇ ਕੋਲ ਆਉਂਦਾ ਤੇ ਆ ਕੇ ਉਸਦੇ ਪੈਰਾਂ ਵਿੱਚ ਲੰਮਿਆ ਪੈ ਜਾਂਦਾ ਤੇ ਬੋਲਦਾ ਏ, ਜੀ ਆਇਆਂ ਨੂੰ ਜੀ, ਸਾਡੇ ਘਰ ਗੁਰੂ ਵਾਲੇ ਆਏ ਹਨ। ਉਹ ਗਰੀਬ ਸਿੱਖ ਮਸੰਦ ਨੂੰ ਮੱਥਾ ਟੇਕ ਕੇ ਭੱਜ ਕੇ ਆਪਣੇ ਅੰਦਰੋਂ ਇੱਕ ਪੁਰਾਣਾ ਜਿਹਾ ਮੰਜਾ ਲੈ ਕੇ ਆਉਂਦਾ ਜੋ ਉਸਦੇ ਕੋਲ ਇੱਕੋ ਹੀ ਹੁੰਦਾ ਏ ਤੇ ਨਾਲ ਇੱਕ ਨਵੀਂ ਚਿੱਟੀ ਚਾਦਰ ਮੰਜੇ ਤੇ ਵਿਛਾਉਣ ਵਾਸਤੇ ਕੱਢ ਕੇ ਲਿਆਉਂਦਾ। ਕਾਹਲੀ ਕਾਹਲੀ ਚਾਦਰ ਮੰਜੇ ਤੇ ਵਿਛਾ ਕੇ ਗਰੀਬ ਸਿੱਖ ਜਦੋਂ ਮਸੰਦ ਨੂੰ ਮੰਜੇ ਤੇ ਬਹਿਣ ਲਈ ਬੇਨਤੀ ਕਰਦਾ ਤਾਂ ਉਹ ਮਸੰਦ ਅੱਗੋਂ ਲੱਤ ਮਾਰ ਕੇ ਮੰਜਾ ਪੁੱਠਾ ਕਰਦਿਆਂ ਬੋਲਦਾ ਕਿ ਹੁਣ ਅਸੀਂ ਮੰਜਿਆਂ ਤੇ ਬੈਠਾਂਗੇ, ਜਾ ਜਾ ਕੇ ਸਾਡੇ ਵਾਸਤੇ ਇੱਕ ਪਲੰਘ ਲੈ ਕੇ ਆ। ਵਿਚਾਰਾ ਸਿੱਖ ਭੱਜ ਕੇ ਪਿੰਡ ਵਿੱਚ ਜਾਂਦਾ ਤੇ ਕਿਤੋਂ ਮੰਗ ਤੰਗ ਕੇ ਇੱਕ ਪਲੰਘ ਲੈ ਕੇ ਆਉਂਦਾ ਏ। ਪਲੰਘ ਤੇ ਚਾਦਰ ਵਿਛਾ ਕੇ ਮਸੰਦ ਨੂੰ ਬਿਠਾਉਂਦਾ। ਉਸ ਸਿੱਖ ਦੀ ਘਰਵਾਲੀ ਭੱਜ ਕੇ ਪੀਣ ਵਾਲਾ ਪਾਣੀ ਲੈ ਕੇ ਆਉਂਦੀ ਹੈ। ਪਾਣੀ ਦਾ ਗਲਾਸ ਵੇਖ ਕੇ ਮਸੰਦ ਟੁੱਟ ਕੇ ਉਸ ਸਿੱਖ ਦੀ ਘਰਵਾਲੀ ਨੂੰ ਪੈਂਦਾ ਏ ਕਿ ਅਸੀਂ ਪਾਣੀ ਨਹੀਂ ਪੀਣਾ, ਮੇਰੇ ਵਾਸਤੇ ਦੁੱਧ ਲੈ ਕੇ ਆਓ। ਗਰੀਬ ਸਿੱਖ ਭੱਜ ਕੇ ਦੁੱਧ ਲੈ ਕੇ ਆਉਂਦਾ। ਫਿਰ ਮਸੰਦ ਦੇ ਖਾਣ ਵਾਸਤੇ ਦਾਲ, ਰੋਟੀ, ਖੀਰ, ਕੜਾਹ ਥਾਲੀ ਵਿੱਚ ਪਰੋਸ ਕੇ ਉਸ ਦੇ ਅੱਗੇ ਰੱਖਿਆ ਜਾਂਦਾ ਤਾਂ ਮਾਂਹ ਦੀ ਦਾਲ ਵੇਖ ਕੇ ਮਸੰਦ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਤੇ ਉਹ ਭੋਜਨ ਵਾਲੀ ਥਾਲੀ ਚਲਾ ਕੇ ਮਾਰਦਾ ਏ ਕਿ ਮੈਂ ਹੁਣ ਡੰਗਰਾਂ ਦਾ ਖਾਣਾ ਖਾਵਾਂਗਾ, ਜਾਓ ਮੇਰੇ ਵਾਸਤੇ ਮੁਰਗਾ ਜਾਂ ਬੱਕਰਾ ਲੈ ਕੇ ਆਓ ਤੇ ਇੱਕ ਸ਼ਰਾਬ ਦੀ ਬੋਤਲ ਵੀ ਲੈ ਕੇ ਆ। ਉਹ ਗਰੀਬ ਸਿੱਖ ਕਰਜ਼ੇ ਤੇ ਪੈਸੇ ਫੜ ਕੇ ਮੁਰਗਾ ਤੇ ਸ਼ਰਾਬ ਲਿਆ ਕੇ ਉਸ ਮਸੰਦ ਨੂੰ ਖਵਾਉਂਦਾ। ਮਸੰਦ ਮੀਟ ਦੇ ਨਾਲ ਸਾਰੀ ਬੋਤਲ ਖਿੱਚ ਜਾਂਦਾ ਤੇ ਜਾਣ ਲੱਗਾ ਉਸ ਗਰੀਬ ਸਿੱਖ ਨੂੰ ਡਰਾਉਂਦਿਆਂ ਹੋਇਆਂ ਕਹਿੰਦਾ ਏ ਕਿ ਗੁਰੂ ਮਾਰਿਆ, ਜੇ ਤੂੰ ਮੈਨੂੰ ਇੱਕੀ ਰੁਪਈਏ ਭੇਟਾ ਨਾ ਦਿੱਤੀ ਤਾਂ ਮੇਰੇ ਸਰਾਫ ਦੇ ਨਾਲ ਤੇਰਾ ਸਾਰਾ ਘਰ-ਬਾਰ ਤਬਾਹ ਹੋ ਜਾਵੇਗਾ। ਗਰੀਬ ਸਿੱਖ ਵਿਚਾਰਾ ਕੰਬਦਾ ਕੰਬਦਾ ਆਪਣੀ ਜ਼ਮੀਨ ਗਹਿਣੇ ਪਾ ਕੇ ਉਸ ਮਸੰਦ ਨੂੰ ਕਿਤੋਂ ਇੱਕੀ ਰੁਪਈਏ ਲਿਆ ਕੇ ਭੇਟਾ ਕਰਦਾ ਏ। ਮਸੰਦ ਜਾਂਦੇ ਵਕਤ ਜਿਹੜੀ ਚਾਦਰ ਪਲੰਘ ਤੇ ਵਿਛਾਈ ਹੁੰਦੀ, ਉਹਨੂੰ ਵੀ ਨਾਲ ਚੁੱਕ ਕੇ ਆਪਣੀ ਘੋੜੀ ਤੇ ਪਾ ਕੇ ਲੈ ਜਾਂਦਾ। ਇਹ ਨਾਟਕ ਜਦੋਂ ਦਸਮ ਪਿਤਾ ਦੇਖਦੇ ਤਾਂ ਗੁਰੂ ਸਾਹਿਬਾਂ ਦੇ ਅੱਖਾਂ ਵਿੱਚੋਂ ਲਹੂ ਉਤਰ ਆਉਂਦਾ ਏ ਕਿ ਮੇਰੇ ਪਿਆਰੇ ਸਿੱਖਾਂ ਦੇ ਨਾਲ ਇਹ ਦੁਸ਼ਟ ਮਸੰਦ ਇਹੋ ਜਿਹਾ ਵਿਵਹਾਰ ਕਰ ਰਹੇ ਹਨ, ਇਹਨਾਂ ਸਾਰਿਆਂ ਨੂੰ ਸੋਧਾ ਲਾਓ। ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਡੇ ਵੱਡੇ ਕੜਾਹੇ ਮੰਗਵਾ ਕੇ ਉਸ ਵਿੱਚ ਤੇਲ ਪਾ ਕੇ ਉਬਾਲਦੇ ਤੇ ਸਾਰੇ ਮਸੰਦਾਂ ਨੂੰ ਜਿਉਂਦਿਆਂ ਹੀ ਉਸ ਗਰਮ ਉਬਲਦੇ ਤੇਲ ਵਿੱਚ ਸੁੱਟ ਕੇ ਸਾੜ ਦਿੱਤਾ ਗਿਆ। ਜਿਹੜਾ ਗੁਰਦੁਆਰਾ ਗੁਰੂ ਕੇ ਮਹਿਲ ਨੇੜੇ ਜੋ ਖੂਹ ਬਣਿਆ ਹੋਇਆ, ਦਸਮ ਪਾਤਸ਼ਾਹ ਨੇ ਉਸ ਖੂਹ ਦੇ ਵਿੱਚ ਵੀ ਇੱਕ ਸੌ ਵੀਹ ਦੁਸ਼ਟ ਮਸੰਦਾਂ ਨੂੰ ਸੋਧਾ ਲਾਇਆ ਸੀ। ਜਿਹੜੇ ਸੱਚੇ ਸੁੱਚੇ ਸਨ ਉਹਨਾਂ ਨੂੰ ਬਖਸ਼ਿਆ ਵੀ ਗਿਆ। ਇਹ ਦੁਸ਼ਟ ਮਸੰਦ ਜਿਸ ਵੀ ਸਿੱਖ ਦੇ ਘਰ ਵਿੱਚ ਜਾਂਦੇ ਸਨ, ਉਸ ਦਾ ਘਰ-ਬਾਰ ਲੁੱਟ ਕੇ ਵਿਹਲਾ ਕਰ ਦਿੰਦੇ ਸਨ ਤੇ ਸਿੱਖ ਸੰਗਤ ਜੋ ਗੁਰੂ ਘਰ ਵਾਸਤੇ ਭੇਟਾ ਚੜਾਉਂਦੀ ਹੁੰਦੀ ਸੀ, ਉਹ ਵੀ ਇਹੀ ਦੁਸ਼ਟ ਢਕਾਰ ਜਾਂਦੇ ਸਨ। ਸੋ ਦੋਸਤੋ, ਇਹ ਸੀ ਇਤਿਹਾਸ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੁਸ਼ਟ ਮਸੰਦਾਂ ਨੂੰ ਤੇਲ ਵਿੱਚ ਬਾਲ ਕੇ ਸਾੜਿਆ ਸੀ। ਦੋਸਤੋ, ਤੁਸੀਂ ਸਾਰੇ ਹੀ ਇਹ ਗੱਲ ਜਾਣਦੇ ਹੋ ਕਿ ਅੱਜ ਵੀ ਸਿੱਖ ਧਰਮ ਵਿੱਚ ਕਈ ਮਸੰਦ ਉੱਠ ਖੜੇ ਹੋਏ ਹਨ, ਜਿਨ੍ਹਾਂ ਵਿੱਚੋਂ ਕਈਆਂ ਨੇ ਗੁਰਦੁਆਰੇ ਦੱਬੇ ਹੋਏ ਤੇ ਕਈ ਆਪਣੇ ਆਪਣੇ ਡੇਰੇ ਖੋਲ੍ਹ ਕੇ ਬੈਠੇ ਹਨ। ਪਰ ਅੱਜ ਵੇਲਾ ਹੈ ਹੁਣ ਦੇ ਮਸੰਦਾਂ ਦੀ ਅਸਲੀਅਤ ਨੂੰ ਪਹਿਚਾਨਣ ਦਾ। ਦੋਸਤੋ, ਸਿੱਖ ਇਤਿਹਾਸ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਸਾੜੇ ਗਏ ਇਹਨਾਂ ਮਸੰਦਾਂ ਦੀ ਗਿਣਤੀ ਵੱਖੋ ਵੱਖ ਗ੍ਰੰਥਾਂ ਵਿੱਚ ਵੱਖੋ ਵੱਖਰੀ ਦੱਸੀ ਗਈ ਹੈ। ਕਿਤੇ ਇਹ ਗਿਣਤੀ ਸੱਤ ਹੈ, ਕਿਤੇ ਇਹ ਗਿਣਤੀ ਬਾਈ ਸੌ ਹੈ ਤੇ ਕਿਤੇ ਇਹ ਗਿਣਤੀ ਗਿਆਰਾਂ ਸੌ ਹੈ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਪੰਜਾਬ ਸੰਤਾਲੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।